ਆਹ ਦੇਖੋ ਜੀ ਮਕੌੜਾ ਪੱਤਣ ਦਾ ਹਾਲ। ਇਹ ਸਾਡੇ ਕੁਝ ਦਰਿਆ ਦਾ, ਦੇਖੋ ਪਲਟੂਨ ਪੁਲ ਦੇ ਅੱਗੋਂ ਜੋ ਰੈਂਪ ਆ ਉਹ ਰੁੜ੍ਹ ਚੁੱਕਿਆ ਆ। ਇਹ ਪਿੱਛੇ ਵੀ ਕਿਸ ਨਾਲ 19 ਤਰੀਕ ਨੂੰ ਵੀ ਰੁੜ੍ਹ ਚੁੱਕਿਆ ਸੀਗਾ, ਉਸ ਦਿਨ ਗਵਰਨਰ ਸਾਹਿਬ ਨੇ ਆਉਣਾ ਸੀਗਾ, ਪ੍ਰਸ਼ਾਸਨ ਨੇ ਛੇਤੀ ਤੋਂ ਛੇਤੀ ਬਣਾ ਦਿੱਤਾ ਸੀਗਾ। ਇਹ ਹੁਣ ਫੇਰ ਅੱਗੋਂ ਰੈਂਪ ਰੁੜ੍ਹ ਚੁੱਕਿਆ, ਇੱਥੇ ਕੋਈ ਅਧਿਕਾਰੀ ਨਹੀਂ ਆ ਰਿਹਾ। ਇਹ ਸਰਕਾਰਾਂ ਅੱਗੇ ਅਪੀਲ ਆ ਵੀ ਛੇਤੀ ਤੋਂ ਛੇਤੀ ਸਾਡਾ ਜਿਹੜਾ ਰੈਂਪ ਬਣਾ ਦਿੱਤਾ ਜਾਏ, ਕਿਉਂ ਲੋਕਾਂ ਨੂੰ ਲੰਘਣ ਦੀ ਬਹੁਤ ਦਿੱਕਤ ਹੋ ਰਹੀ ਆ। ਛੇਤੀ ਤੋਂ ਛੇਤੀ ਸਰਕਾਰਾਂ ਅੱਗੇ ਅਪੀਲ ਕਰਨੇ ਆ ਕਿ ਆਪਣੇ ਅਫਸਰਾਂ ਨੂੰ ਕਹਿ ਕੇ ਜਿਹੜਾ ਸਾਡਾ ਰੈਂਪ ਹੈ ਇਹ ਬਣਾ ਦਿੱਤਾ ਜਾਏ। ਆਹ ਦੇਖੋ ਜੀ ਮਕੌੜਾ ਪੱਤਣ ਦਾ ਹਾਲ। ਇਹ ਸਾਡੇ ਕੁਝ ਦਰਿਆ ਦਾ, ਦੇਖੋ ਪਲਟੂਨ ਪੁਲ ਦੇ ਅੱਗੋਂ ਜੋ ਰੈਂਪ ਆ ਉਹ ਰੁੜ੍ਹ ਚੁੱਕਿਆ ਆ। ਇਹ ਪਿੱਛੇ ਵੀ ਕਿਸ ਨਾਲ 19 ਤਰੀਕ ਨੂੰ ਵੀ ਰੁੜ੍ਹ ਚੁੱਕਿਆ ਸੀਗਾ, ਉਸ ਦਿਨ ਗਵਰਨਰ ਸਾਹਿਬ ਨੇ ਆਉਣਾ ਸੀਗਾ, ਪ੍ਰਸ਼ਾਸਨ ਨੇ ਛੇਤੀ ਤੋਂ ਛੇਤੀ ਬਣਾ ਦਿੱਤਾ ਸੀਗਾ। ਇਹ ਹੁਣ ਫੇਰ ਅੱਗੋਂ ਰੈਂਪ ਰੁੜ੍ਹ ਚੁੱਕਿਆ, ਇੱਥੇ ਕੋਈ ਅਧਿਕਾਰੀ ਨਹੀਂ ਆ ਰਿਹਾ। ਇਹ ਸਰਕਾਰਾਂ ਅੱਗੇ ਅਪੀਲ ਆ ਵੀ ਛੇਤੀ ਤੋਂ ਛੇਤੀ ਸਾਡਾ ਜਿਹੜਾ ਰੈਂਪ ਬਣਾ ਦਿੱਤਾ ਜਾਏ, ਕਿਉਂ ਲੋਕਾਂ ਨੂੰ ਲੰਘਣ ਦੀ ਬਹੁਤ ਦਿੱਕਤ ਹੋ ਰਹੀ ਆ। ਛੇਤੀ ਤੋਂ ਛੇਤੀ ਸਰਕਾਰਾਂ ਅੱਗੇ ਅਪੀਲ ਕਰਨੇ ਆ ਕਿ ਆਪਣੇ ਅਫਸਰਾਂ ਨੂੰ ਕਹਿ ਕੇ ਜਿਹੜਾ ਸਾਡਾ ਰੈਂਪ ਹੈ ਇਹ ਬਣਾ ਦਿੱਤਾ ਜਾਏ। ਆਹ ਦੇਖੋ ਜੀ ਮਕੌੜਾ ਪੱਤਣ ਦਾ ਹਾਲ। ਇਹ ਸਾਡੇ ਕੁਝ ਦਰਿਆ ਦਾ, ਦੇਖੋ ਪਲਟੂਨ ਪੁਲ ਦੇ ਅੱਗੋਂ ਜੋ ਰੈਂਪ ਆ ਉਹ ਰੁੜ੍ਹ ਚੁੱਕਿਆ ਆ। ਇਹ ਪਿੱਛੇ ਵੀ ਕਿਸ ਨਾਲ 19 ਤਰੀਕ ਨੂੰ ਵੀ ਰੁੜ੍ਹ ਚੁੱਕਿਆ ਸੀਗਾ, ਉਸ ਦਿਨ ਗਵਰਨਰ ਸਾਹਿਬ ਨੇ ਆਉਣਾ ਸੀਗਾ, ਪ੍ਰਸ਼ਾਸਨ ਨੇ ਛੇਤੀ ਤੋਂ ਛੇਤੀ ਬਣਾ ਦਿੱਤਾ ਸੀਗਾ। ਇਹ ਹੁਣ ਫੇਰ ਅੱਗੋਂ ਰੈਂਪ ਰੁੜ੍ਹ ਚੁੱਕਿਆ, ਇੱਥੇ ਕੋਈ ਅਧਿਕਾਰੀ ਨਹੀਂ ਆ ਰਿਹਾ। ਇਹ ਸਰਕਾਰਾਂ ਅੱਗੇ ਅਪੀਲ ਆ ਵੀ ਛੇਤੀ ਤੋਂ ਛੇਤੀ ਸਾਡਾ ਜਿਹੜਾ ਰੈਂਪ ਬਣਾ ਦਿੱਤਾ ਜਾਏ, ਕਿਉਂ ਲੋਕਾਂ ਨੂੰ ਲੰਘਣ ਦੀ ਬਹੁਤ ਦਿੱਕਤ ਹੋ ਰਹੀ ਆ। ਛੇਤੀ ਤੋਂ ਛੇਤੀ ਸਰਕਾਰਾਂ ਅੱਗੇ ਅਪੀਲ ਕਰਨੇ ਆ ਕਿ ਆਪਣੇ ਅਫਸਰਾਂ ਨੂੰ ਕਹਿ ਕੇ ਜਿਹੜਾ ਸਾਡਾ ਰੈਂਪ ਹੈ ਇਹ ਬਣਾ ਦਿੱਤਾ ਜਾਏ। ਆਹ ਦੇਖੋ ਜੀ ਮਕੌੜਾ ਪੱਤਣ ਦਾ ਹਾਲ। ਇਹ ਸਾਡੇ ਕੁਝ ਦਰਿਆ ਦਾ, ਦੇਖੋ ਪਲਟੂਨ ਪੁਲ ਦੇ ਅੱਗੋਂ ਜੋ ਰੈਂਪ ਆ ਉਹ ਰੁੜ੍ਹ ਚੁੱਕਿਆ ਆ। ਇਹ ਪਿੱਛੇ ਵੀ ਕਿਸ ਨਾਲ 19 ਤਰੀਕ ਨੂੰ ਵੀ ਰੁੜ੍ਹ ਚੁੱਕਿਆ ਸੀਗਾ, ਉਸ ਦਿਨ ਗਵਰਨਰ ਸਾਹਿਬ ਨੇ ਆਉਣਾ ਸੀਗਾ, ਪ੍ਰਸ਼ਾਸਨ ਨੇ ਛੇਤੀ ਤੋਂ ਛੇਤੀ ਬਣਾ ਦਿੱਤਾ ਸੀਗਾ। ਇਹ ਹੁਣ ਫੇਰ ਅੱਗੋਂ ਰੈਂਪ ਰੁੜ੍ਹ ਚੁੱਕਿਆ, ਇੱਥੇ ਕੋਈ ਅਧਿਕਾਰੀ ਨਹੀਂ ਆ ਰਿਹਾ। ਇਹ ਸਰਕਾਰਾਂ ਅੱਗੇ ਅਪੀਲ ਆ ਵੀ ਛੇਤੀ ਤੋਂ ਛੇਤੀ ਸਾਡਾ ਜਿਹੜਾ ਰੈਂਪ ਬਣਾ ਦਿੱਤਾ ਜਾਏ, ਕਿਉਂ ਲੋਕਾਂ ਨੂੰ ਲੰਘਣ ਦੀ ਬਹੁਤ ਦਿੱਕਤ ਹੋ ਰਹੀ ਆ। ਛੇਤੀ ਤੋਂ ਛੇਤੀ ਸਰਕਾਰਾਂ ਅੱਗੇ ਅਪੀਲ ਕਰਨੇ ਆ ਕਿ ਆਪਣੇ ਅਫਸਰਾਂ ਨੂੰ ਕਹਿ ਕੇ ਜਿਹੜਾ ਸਾਡਾ ਰੈਂਪ ਹੈ ਇਹ ਬਣਾ ਦਿੱਤਾ ਜਾਏ। ਆਹ ਦੇਖੋ ਜੀ ਮਕੌੜਾ ਪੱਤਣ ਦਾ ਹਾਲ। ਇਹ ਸਾਡੇ ਕੁਝ ਦਰਿਆ ਦਾ, ਦੇਖੋ ਪਲਟੂਨ ਪੁਲ ਦੇ ਅੱਗੋਂ ਜੋ ਰੈਂਪ ਆ ਉਹ ਰੁੜ੍ਹ ਚੁੱਕਿਆ ਆ। ਇਹ ਪਿੱਛੇ ਵੀ ਕਿਸ ਨਾਲ 19 ਤਰੀਕ ਨੂੰ ਵੀ ਰੁੜ੍ਹ ਚੁੱਕਿਆ ਸੀਗਾ, ਉਸ ਦਿਨ ਗਵਰਨਰ ਸਾਹਿਬ ਨੇ ਆਉਣਾ ਸੀਗਾ, ਪ੍ਰਸ਼ਾਸਨ ਨੇ ਛੇਤੀ ਤੋਂ ਛੇਤੀ ਬਣਾ ਦਿੱਤਾ ਸੀਗਾ। ਇਹ ਹੁਣ ਫੇਰ ਅੱਗੋਂ ਰੈਂਪ ਰੁੜ੍ਹ ਚੁੱਕਿਆ, ਇੱਥੇ ਕੋਈ ਅਧਿਕਾਰੀ ਨਹੀਂ ਆ ਰਿਹਾ। ਇਹ ਸਰਕਾਰਾਂ ਅੱਗੇ ਅਪੀਲ ਆ ਵੀ ਛੇਤੀ ਤੋਂ ਛੇਤੀ ਸਾਡਾ ਜਿਹੜਾ ਰੈਂਪ ਬਣਾ ਦਿੱਤਾ ਜਾਏ, ਕਿਉਂ ਲੋਕਾਂ ਨੂੰ ਲੰਘਣ ਦੀ ਬਹੁਤ ਦਿੱਕਤ ਹੋ ਰਹੀ ਆ। ਛੇਤੀ ਤੋਂ ਛੇਤੀ ਸਰਕਾਰਾਂ ਅੱਗੇ ਅਪੀਲ ਕਰਨੇ ਆ ਕਿ ਆਪਣੇ ਅਫਸਰਾਂ ਨੂੰ ਕਹਿ ਕੇ ਜਿਹੜਾ ਸਾਡਾ ਰੈਂਪ ਹੈ ਇਹ ਬਣਾ ਦਿੱਤਾ ਜਾਏ।